ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਬੀਰ ਸਾਕਤ ਵੈਸਾ ਹੈ ਜੈਸੀ ਲਸਨ ਕੀ ਖਾਨ, ਕੋਨੇ ਬੈਠੇ ਖਾਈਐ ਪ੍ਰਗਟ ਹੋਏ ਨਿਦਾਨ। ਪਰਮ ਸਤਿਕਾਰਯੋਗ ਗੁਰੂ ਖਾਲਸਾ ਸਾਧ ਸੰਗਤ ਜੀ, ਇਹ ਪਾਵਨ ਸਲੋਕ ਭਗਤ ਕਬੀਰ ਸਾਹਿਬ ਦਾ ਉਚਾਰਨ ਕੀਤਾ ਹੋਇਆ 17ਵਾਂ ਸਲੋਕ ਹੈ। ਤੇ ਇਸ ਪਾਵਨ ਸਲੋਕ ਅੰਦਰ ਕਬੀਰ ਸਾਹਿਬ ਰੱਬ ਤੋਂ ਟੁੱਟੇ ਹੋਏ ਬੰਦੇ ਦੇ ਮਨ ਦੀ ਦਸ਼ਾ ਨੂੰ ਬਿਆਨ ਕਰਦੇ ਨੇ ਕਿ ਜਿਹੜਾ ਮਨੁੱਖ ਪਰਮਾਤਮਾ ਵਾਹਿਗੁਰੂ ਪਰਮੇਸ਼ਰ ਦੀ ਯਾਦ ਤੋਂ ਟੁੱਟਿਆ ਹੋਇਆ ਹੈ, ਜਿਹਦੇ ਅੰਦਰ ਪਰਮਾਤਮਾ ਦੀ ਯਾਦ ਨਹੀਂ ਹੈ, ਅੰਦਰ ਵਿਕਾਰ ਨੇ, ਸਤਿਗੁਰ ਕਹਿੰਦੇ ਨੇ ਬੁਰਾਈ ਭਰੀ ਹੋਈ ਹੈ, ਉਸ ਮਨੁੱਖ ਦੀ ਹਾਲਤ ਹੈ ਜਿਹੜੀ, ਪਾਤਸ਼ਾਹ ਕਹਿੰਦੇ ਨੇ ਮਨ ਦੀ ਹਾਲਤ ਹੈ ਜਿਹੜੀ, ਮਨ ਦੀ ਦਸ਼ਾ, ਉਹ ਲਸਣ ਨਾਲ ਭਰੇ ਹੋਏ ਸਟੋਰ ਵਰਗੀ ਹੈ, ਜਿਵੇਂ ਲਸਣ ਦਾ ਭਰਿਆ ਹੋਇਆ ਕੋਈ ਕੋਠਾ ਹੋਵੇ। ਸਤਿਗੁਰ ਕਹਿੰਦੇ ਨੇ ਵੀ ਉਹ ਲਸਣ ਦੇ ਭਰੇ ਹੋਏ ਕੋਠੇ ਵਿੱਚੋਂ ਜਿੱਦਾਂ ਲਸਣ ਦੀ ਮਹਿਕ ਹੈ ਜਿਹੜੀ, ਉਹ ਲਸਣ ਦੀ ਬੋ ਹੈ, ਉਹ ਬੜੀ ਦੂਰ ਤੱਕ ਆਪਣਾ ਅਸਰ ਕਰਦੀ ਹੈ। ਤੇ ਜਿੰਨਾ ਮਰਜ਼ੀ ਉਹਨੂੰ ਤੁਸੀਂ ਜਿੰਦੇ ਮਾਰ ਮਾਰ ਕੇ ਰੱਖ ਲਓ, ਪਰ ਉਹਦੀ ਮਹਿਕ ਹੈ ਜਿਹੜੀ ਇਸ ਗੱਲ ਦਾ ਜੋ ਇਸ ਅੰਦਰ ਲਸਣ ਪਏ ਹੋਣ ਦੀ ਹੋਂਦ ਹੈ ਜਿਹੜੀ, ਉਹਨੂੰ ਬਿਆਨ ਕਰ ਦਿੰਦੀ ਹੈ ਕਿ ਬੰਦੇ ਨੂੰ ਪਤਾ ਲੱਗ ਜਾਂਦਾ ਵੀ ਇਸ ਕਮਰੇ ਦੇ ਵਿੱਚ ਲਸਣ ਪਿਆ ਹੋਇਆ, ਇਹ ਲਸਣ ਦਾ ਸਟੋਰ ਹੈ, ਇਹ ਲਸਣ ਦੀ ਖਾਨ ਹੈ। ਤੇ ਮਹਾਰਾਜ ਕਹਿੰਦੇ ਜਿਵੇਂ ਲਸਣ ਪਿਆ ਹੋਇਆ ਕਿਸੇ ਕਮਰੇ ਵਿੱਚ ਆਪਣੀ ਹੋਂਦ ਨੂੰ ਬਿਆਨ ਕਰ ਦਿੰਦਾ ਹੈ, ਇਸੇ ਤਰ੍ਹਾਂ ਸਤਿਗੁਰ ਕਹਿੰਦੇ ਨੇ ਰੱਬ ਤੋਂ ਟੁੱਟਿਆ ਹੋਇਆ ਬੰਦਾ ਜਿਹੜਾ, ਉਹਦੀ ਮਾਨਸਿਕਤਾ ਹੁੰਦੀ ਹੈ ਕਿ ਜਿੰਨਾ ਮਰਜ਼ੀ ਉਹਨੂੰ ਤੁਸੀਂ ਧਰਮ ਦੇ ਲਿਬਾਸ ਵਿੱਚ ਲਪੇਟ ਦਿਓ, ਜਿੰਨੀਆਂ ਮਰਜ਼ੀ ਕੋਸ਼ਿਸ਼ਾਂ ਕਰ ਲਓ, ਉਹਦੇ ਮਾਲਾ ਪਵਾ ਦਿਓ, ਉਹਦੇ ਚੋਲਾ ਪਵਾ ਦਿਓ, ਜਿਹੜੇ ਮਰਜ਼ੀ ਭੇਖ ਧਾਰਨ ਕਰਵਾ ਦਿਓ, ਪਰ ਕਹਿੰਦੇ ਨੇ ਉਹਦੇ ਅੰਦਰ ਦਾ ਜਿਹੜਾ ਸਾਕਤਪੁਣਾ ਹੈ ਨਾ, ਰੱਬ ਤੋਂ ਟੁੱਟੇ ਹੋਏ ਬੰਦੇ ਦੀ ਜਿਹੜੀ ਬੁੱਧੀ ਹੈ, ਉਹਦੇ ਮਨ ਦੇ ਅੰਦਰ ਜੋ ਵੀ ਵਿਕਾਰ ਭਰੇ ਹੋਏ ਨੇ, ਪਾਤਸ਼ਾਹ ਕਹਿੰਦੇ ਨੇ ਉਹ ਪ੍ਰਗਟ ਹੋ ਜਾਂਦੇ ਨੇ। ਉਹ ਸਾਕਤ ਬੰਦੇ ਦੀ ਬਿਰਤੀ ਨੂੰ ਬਿਆਨ ਕਰ ਦਿੰਦੇ ਨੇ ਕਿ ਅਸਲ ਵਿੱਚ ਇਹ ਬੰਦਾ ਧਰਮੀ ਨਹੀਂ ਹੈ, ਰੱਬ ਨੂੰ ਮੰਨਣ ਵਾਲਾ ਆਸਤਿਕ ਨਹੀਂ ਹੈ, ਇਹ ਨਾਸਤਿਕ ਹੈ। ਕਿਉਂਕਿ ਨਾਸਤਿਕ ਬੰਦਾ ਆਪਣੇ ਖਿਆਲਾਂ ਤੋਂ, ਆਪਣੀਆਂ ਵਿਚਾਰਾਂ ਤੋਂ ਪਛਾਣਿਆ ਜਾਂਦਾ ਹੈ। ਤਾਂ ਕਰਕੇ ਸਤਿਗੁਰ ਕਹਿੰਦੇ ਰੱਬ ਤੋਂ ਟੁੱਟਿਆ ਹੋਇਆ ਬੰਦਾ ਕਿਸੇ ਵੀ ਧਾਰਮਿਕ ਲਿਬਾਸ ਵਿੱਚ, ਧਾਰਮਿਕ ਰੀਤਾਂ ਰਸਮਾਂ ਜਿੰਨੀਆਂ ਮਰਜ਼ੀ ਕਰ ਲੇ, ਪਰ ਉਹਦੀ ਸਾਕਤ ਬਿਰਤੀ ਹੈ ਜਿਹੜੀ ਟੁੱਟੇ ਹੋਏ ਬੰਦੇ ਦੀ ਬਿਰਤੀ ਹੈ, ਉਹਦੇ ਅੰਦਰ ਜੋ ਉਹਦੇ ਖਿਆਲ ਨੇ, ਪਾਤਸ਼ਾਹ ਕਹਿੰਦੇ ਨੇ ਉਹ ਖਿਆਲ ਇਸ ਗੱਲ ਨੂੰ ਪ੍ਰਗਟ ਕਰ ਦਿੰਦੇ ਨੇ ਕਿ ਇਹ ਬੰਦਾ ਸਾਕਤ ਹੈ, ਰੱਬ ਨੂੰ ਮੰਨਣ ਵਾਲਾ ਨਹੀਂ ਹੈ। ਜਾਂ ਇੱਦਾਂ ਕਹਿ ਲਓ ਵੀ ਨੇਕ ਬੰਦੇ ਦੀ ਨੇਕੀ ਹੈ ਜਿਹੜੀ, ਉਹ ਉਹਦੇ ਨੇਕ ਹੋਣ ਦਾ ਸਬੂਤ ਦਿੰਦੀ ਹੈ, ਤੇ ਬੇਈਮਾਨ ਬੰਦਾ ਜਿੰਨਾ ਮਰਜ਼ੀ ਹੱਥ ਵਿੱਚ ਮਾਲਾ ਫੜ ਲੇ, ਜੋ ਮਰਜ਼ੀ ਕਰ ਲੇ, ਉਹਦੀ ਬੇਈਮਾਨੀ ਪ੍ਰਗਟ ਹੋਈ ਜਾਂਦੀ ਹੈ, ਉੱਘੜ ਕੇ ਸਾਹਮਣੇ ਆ ਜਾਂਦੀ ਹੈ। ਉਹ ਬੇਈਮਾਨੀ ਕਹਿੰਦੇ ਕਿਸੇ ਤਰੀਕੇ ਨਾਲ ਨਹੀਂ ਲੁਕਾ ਸਕਦਾ, ਛੁਪਾ ਸਕਦਾ। ਪਾਤਸ਼ਾਹ ਕਹਿੰਦੇ ਨੇ ਹੰਕਾਰੀ ਬੰਦਾ ਜਿਵੇਂ ਹੰਕਾਰ ਹੈ ਜਿਹੜਾ, ਉਹ ਪ੍ਰਗਟ ਹੋਈ ਜਾਂਦਾ ਹੈ। ਲੋਭੀ ਬੰਦਾ ਲੋਭ ਹੈ ਜਿਹੜਾ ਜਿੰਨਾ ਮਰਜ਼ੀ ਲੁਕਾ ਲੇ, ਉਹ ਲੋਭ ਜਿਹੜਾ ਪ੍ਰਗਟ ਹੋਈ ਜਾਣਾ। ਮਹਾਰਾਜ ਕਹਿੰਦੇ ਇਸ ਤਰ੍ਹਾਂ ਇਹ ਸਾਕਤ ਬੰਦਿਆਂ ਦੀਆਂ ਜਿਹੜੀਆਂ ਬਿਰਤੀਆਂ ਨੇ, ਇਹ ਪਰਦੇ ਵਿੱਚ ਨਹੀਂ ਰਹਿੰਦੀਆਂ, ਇਹ ਪ੍ਰਗਟ ਹੋਈ ਜਾਂਦੀਆਂ ਨੇ। ਜਿੰਨਾ ਮਰਜ਼ੀ ਕੋਸ਼ਿਸ਼, ਜਿੰਨਾ ਮਰਜ਼ੀ ਯਤਨ ਕਰ ਲੇ ਸਾਕਤ ਬੰਦਾ, ਕਬੀਰ ਸਾਹਿਬ ਕਹਿੰਦੇ ਨੇ ਉਹ ਆਪਣੇ ਇਸ ਬੁਰੇ ਸੁਭਾਅ ਨੂੰ, ਆਪਣੇ ਮਨ ਦੀ ਗਿਰਾਵਟ ਨੂੰ ਕਿਸੇ ਵੀ ਪਰਦੇ ਥੱਲੇ ਲੁਕਾ ਨਹੀਂ ਸਕਦਾ, ਉਹਨੇ ਪ੍ਰਗਟ ਹੋ ਹੀ ਜਾਣਾ ਹੈ।